ਹਾਂਜੀ, ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਹੈ ਜੀ? ਅੱਜ ਲੱਗੇ ਆ ਬਾਈ Down ceeling ਕਰਨ, ਪੈ ਗਿਆ ਸਿਆਪਾ ਪਹਿਲਾਂ ਹੀ। ਕੀ ਹੋ ਗਿਆ ਸਰਪੰਚਾ? ਉਹਦਾ ਦੂਜਾ ਬਾਈ ਇਹਦਾ ਚੱਕਰ ਪੈ ਗਿਆ।
ਇਹ ਚਾਬੀ ਵੀ ਨਹੀਂ ਆਉਣੀ ਹੁਣ।
ਤੇ ਆਹ ਹੈਗੀ ਆ ਛੋਟੀ, ਆਹ ਉਹਦਾ ਉੱਪਰ ਤੱਕ ਦੇ ਥੋੜ੍ਹੇ ਜਿਹੇ ਕਰਾਉਣਾ ਪੈਣਾ ਇਹਨੂੰ ਸੈਟਿੰਗ, ਇਹਦਾ ਇਹਦੀ ਵਧਾਉਣੀ ਪਊ ਜਾਂ ਆਹ ਬਦਲ ਕੇ ਲਿਆਉਣੀ ਪਊ। ਦੇਖਦੇ ਹੁਣ ਉਹਨਾਂ ਨੂੰ ਫੋਨ ਕਰਦੇ ਆ ਬਾਈ ਕੀ ਬਣਦਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਅੱਜ ਲੱਗੇ ਸੀ ਬਾਈ Down ceeling ਕਰਨ, ਪਹਿਲਾਂ ਹੀ ਪੈ ਗਿਆ ਸਿਆਪਾ ਬਾਈ। ਉਹਦਾ ਸਕੰਜਾ ਵੱਡਾ ਸੀਗਾ, ਛਤਰੀ ਦੇ ਆਲੇ ਦੁਆਲੇ ਵਾਲੇ ਕੰਨ ਜੇ ਛੋਟੇ ਨੇ। ਹੁਣ ਚੱਲੇ ਆ ਬਦਲਾਉਣ, ਗੱਡੀ ਦੇ ਵਿੱਚ ਵੜਦੀ ਨਹੀਂ, ਮੋਟਰਸਾਈਕਲ ਤੇ ਜਾ ਨਹੀਂ ਸਕਦੀ।
ਲੈ ਰੱਸੀ ਲਿਆ।
ਹੁਣ ਜੁਗਾੜ ਲਾਉਂਦੇ ਆ ਕੋਈ, ਦੇਖੋ ਕੀ ਬਣਦਾ। ਹਾਂਜੀ ਹਾਂਜੀ ਸਰ, ਕੀ ਵਿਚਾਰ ਆ ਜੀ?
ਕੁਛ ਨਹੀਂ ਵਿਚਾਰਾ ਤੁਹਾਡੇ ਸਾਹਮਣੇ।
ਯਾਰ ਇਹ ਦਿਮਾਗ ਹਿੰਦੂ ਦਾ ਇਹ।
ਹਿੰਦੂ ਦਾ ਦਿਮਾਗ ਆ ਬਾਈ ਇਹ।
ਇੰਦੂ ਬਹੁਤ ਕੁ ਕਰਾਉਂਦਾ, ਇੰਦੂ ਨੂੰ ਉੱਥੇ ਗਿਆ ਸੀ ਉਦੋਂ ਇੰਦੂ ਦਾ ਦਿਮਾਗ ਨਹੀਂ ਚੱਲਿਆ।
ਉਹ ਤਾਂ ਮੈਂ ਵੀਰੇ ਕਿਹਾ ਸਪੈਸ਼ਲ, ਮੈਂ ਬੰਟੀ ਨੂੰ ਚੌੜੇ ਪੰਨੇ ਲੈ ਲੈ।
ਹਾਂ, ਉੱਥੇ ਉੱਥੇ ਚਾਹ ਵਾਲੀ ਮਸ਼ੀਨ ਤੇ ਧਿਆਨ ਦੇਈ ਗਿਆ ਵਾਲਾ।
ਉਹ ਨਹੀਂ ਨਹੀਂ, ਓਏ ਓਏ ਸੋਹਣੀ ਨੀ ਲੱਗਦੀ, ਓਏ ਓਏ ਐਂ ਕਰਿਆ ਮੈਨੂੰ ਖੜਾ ਉੱਥੇ।
ਐ ਹੁਣ ਪਤਾ ਨਹੀਂ ਸੀਗਾ ਵੀ ਇਹਦਾ ਸਕੰਜਾ ਵੱਧ ਥੱਲੇ ਨੂੰ ਆ।
ਓਏ ਓਏ ਸੋਹਣੀ ਨਹੀਂ ਲੱਗਦੀ।
ਦਿਖਾਉਂਦੇ ਆ ਬਾਬੇ ਤੁਹਾਨੂੰ, ਬੰਨ ਮੁੰਨ ਲਈਏ ਇਹਨੂੰ, ਦੇਖਦੇ ਹਾਂ ਜਾਂਦੀ ਹੈ ਕਿ ਨਹੀਂ, ਜਾਂ ਤਾਂ ਫਿਰ ਨਵੀਂ ਲੈ ਆਵਾਂਗੇ, ਹੋਰ ਕੀ ਆ।
ਉੱਥੇ ਵੀ ਬਲਾਕ ਹੀ ਬਣਾਉਂਦਾ ਸੀ, ਇਹਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੀ ਬਲਾਕ ਬਲਾਕ ਨਹੀਂ ਰਹੇ।
ਹਾਂ, ਬਲਾਕ ਬਲਾਕ ਦੇ ਚੱਕਰ 'ਚ ਹੀ ਰਹਿ ਗਿਆ। ਉਹ ਇੰਦੂ ਉੱਥੇ ਇੰਦੂ ਨੇ ਨੀ ਧਿਆਨ ਦਿੱਤਾ ਯਾਰ। ਮੈਨੂੰ ਇਹ ਚੀਜ਼ ਬਾਰੇ ਕੀ ਪਤਾ, ਇਹਨੇ ਪਹਿਲਾਂ ਕੀਤੀ ਹੋਈ ਹੈ। ਕੀ ਵੀਰੇ ਉਹ ਆ ਫੇਰ ਡਿੱਪ ਆ ਗਏ ਬਾਈ ਚਾਹ ਤੇ ਅੱਜ। ਆਉਣ ਸਾਰ ਪਹਿਲਾਂ ਛਤਰੀ ਨਹੀਂ ਬਦਲੀ, ਚਾਹ ਤੇ ਹੀ ਆ ਗਏ ਪਹਿਲਾਂ ਸਿੱਧਾ।
ਸਵਾਦ ਹੀ ਬਾਈ ਯਾਰ ਕੀ
ਲਿਆ ਦੇਖ ਤੂੰ ਗਲਾਸ ਓਏ। ਗੁੱਜਰ ਆ ਕੀ ਧਰਵਾਇਆ ਹੋਇਆ।
ਇਹਦਾ ਲੱਗਿਆ ਇਹ ਗੁੱਜਰ ਵਾਲੇ ਇਹਦਾ।
ਉਹਦੇ ਬੈਠੇ ਸੁੱਤੇ।
ਹਾਂਜੀ ਬਾਬਿਓ, ਛਤਰੀ ਬਦਲ ਲਿਆਂਦੀ ਬਾਈ। ਆ ਵੀ ਲਿਆਂਦਾ ਲੈਦਰ ਲੂਦਰ ਸਮਾਨ ਸਾਰਾ। ਲੱਗਿਆ ਨੂੰ ਕੱਟਣ, ਕੱਟ ਕੇ ਦਿਖਾਉਣਾ ਤੁਹਾਨੂੰ ਕੀ ਬਣਦਾ।
ਜੋ ਪਲੇਟ ਹੁੰਦਾ ਬਸ ਹੋ ਜਾਣੀ ਸੀ।
ਹੂੰ, ਚੱਲ ਚਲਾ। ਪਾਣੀ ਪੀਣਾ?
ਅਸਲ ਵਿੱਚ ਨਾ ਇਹ ਤਾਂ ਰੇਤ ਹੋਵੇ ਨਾ ਬੰਦੇ ਕੋਲ ਲੱਕੜ ਵਾਲਾ ਮੋਟਾ, ਤੇ ਮੈਂ ਖੂੰਜੇ ਖਾਂਜਰੇ ਕੱਢਣਾ ਹੈ ਤਰਕੋਣਾ ਉਹ ਕਰਦਾ ਰੇਤ ਨਾਲ ਨਿਕਲਣਾ।
ਹੂੰ ਹਾਂ, ਰੇਤ ਨਾਲ ਨਿਕਲਣਾ ਨਾ। ਕਰਾਂਗੇ ਬਟਾ ਬੰਨ ਜਾ ਕੇ ਹੋਰ ਦੇਖਾਂਗੇ। ਚਲੋ ਬਾਬਿਓ, ਡਿਜ਼ਾਈਨ ਕਢਾਉਣਾ ਆ ਬਾਈ, ਜਿਹੜੇ ਪਾਉਣੇ ਆ ਵਿੱਚ ਲੋਕ ਲਾਗੋ ਇਹਦੇ, ਘਰੇ ਜਾ ਕੇ ਦਿਖਾਉਣੇ ਆ ਤੁਹਾਨੂੰ ਬਾਕੀ ਦਾ। ਆ ਵੀ ਇੰਦੂ ਕਿਵੇਂ ਆ?
ਠੀਕ ਆ ਬਾਈ, ਠੀਕ ਆ।
ਓਕੇ ਆ ਬਾਈ।
ਧਾਰ ਸੀ ਹੁਣ।
ਸੀਟ ਧਾਰ ਹੋਣੇ ਤੇ।
ਅੱਪੀ ਕਰਵਾ ਕੇ।
ਇਹ ਵੀ ਲੱਗਿਆ ਰਿਪੋਰਟ।
ਜੱਗੇ ਉਧਰ ਪੰਜਾਹ ਰੁਪਏ ਲੈ ਦੇ ਨਾਲੇ ਕਰੈੜੀ ਦੇ।
ਕੱਟ ਮਾਰ ਲਾ, ਕਾਹਨੂੰ ਪੰਗੇ ਕਰਦਾ?
ਮੇਰੇ ਘਰੋਂ ਸੱਟ ਮਰਵਾਈ ਆ ਤੇਰਾ ਲਾ ਕੇ
ਉਧਰੋਂ ਕੱਢ ਲਾ, ਉਧਰੋਂ ਖੋਲ ਲਾ, ਲਿਆ ਫੜਾ।
ਓਏ ਆ ਨਾਟ ਨਾਟ ਖੁੱਲੂ ਯਾਰ, ਆਹ ਤਾਂ ਨਿਕਲੂ।
ਤੇ ਲਾ ਦੇ।
ਦੋ ਚਾਰ ਇੱਧਰ ਲਾ ਦੇ, ਚਾਰ ਇੱਥੇ ਲਾ ਦੇ, ਚਾਰ ਉਧਰ, ਚਾਰ ਉਰੇ ਲਾ ਦੇ।
ਲੈ ਚੱਕ ਡਰਿੱਲ, ਚੱਕ ਲਿਆ ਮਾਰਾ।
ਠੀਕ ਕਰ ਦੇ ਇੱਥੋਂ ਸਿਰੇ ਤੱਕ ਨਾ ਗੱਟੀ ਮੜੀ ਜਿਹੀ।
ਲਓ ਵੀ ਬਾਬਿਓ, ਫੋਮ ਕੱਟਤੀ।
ਪਾ ਇੱਧਰ
ਹਾਂਜੀ ਬਾਬਿਓ, ਆ ਲਾਤੀ ਬਾਈ ਫੋਮ ਫਾਰਮ ਲਾਤੀ ਉੱਪਰ ਐਨ, ਨਟ ਨੁਟ ਮਾਰ ਤੇ ਪਲਾਈ ਲਾਤੀ ਐਨ, ਓਕੇ ਕਰਤਾ ਕੰਮ। ਬਾਕੀ ਦਾ ਕੰਮ ਸਵੇਰੇ ਕਰਾਂਗੇ ਬਾਈ। ਲੋਗੋ ਲਾਗੋ ਲਿਆਂਦੇ ਪਏ ਨੇ ਉਹਦੇ ਕਟਾ ਕੇ, ਕੱਲ੍ਹ ਨੂੰ ਉਹਦਾ ਵੀ ਕਟਰ ਨਾਲ ਕੱਢਾਂਗੇ ਬਣਾ ਕੇ।
ਹਟੀ।
ਆਦੇ ਸਾਰੇ ਲਿਆਂਦੇ ਪਏ ਨੇ। ਹੁਣ ਤਾਂ ਟਾਈਮ ਬਹੁਤ ਹੋ ਗਿਆ, ਹੁਣ ਸਵੇਰੇ ਦੇਖਾਂਗੇ ਇੰਦੂ ਹੋ ਸਵੇਰੇ ਸਹੀ।
ਹਾਂ ਕਿਹਨੇ ਕਰੀਏਗਾ ਯਾਰ ਕੰਮ ਬਾਟੀ? ਹੁਣ ਤਾਂ ਮੈਂ ਛੇੜਿਆ ਮੈਂ ਚੱਕ ਕੇ ਪਾਈ ਜਾਂਦਾ ਯਾਰ। ਲਓ ਵੀ ਬਾਬੇ, ਡਿਜ਼ਾਈਨ ਕੱਢ ਰਿਹਾ ਕਹਿੰਦੇ ਆਪਾਂ ਘਰੇ ਹੀ। ਬੰਟੀ ਵੀਰ ਕਹਿੰਦਾ ਕਾਹਨੂੰ ਆਪਾਂ ਮਿਸਤਰੀ ਤੋਂ ਫਿਰ ਲਾਹਾ ਤਕਾਉਣਾ, ਕਹਿੰਦਾ ਇੰਨੇ ਕੁ ਦਾ ਆਸਾਨ ਕਰਾਉਣਾ, ਆਪਾਂ ਆਪ ਹੀ ਘਰੇ ਕੱਢ ਲੈਨੇ ਆ। ਤੇ ਆਹ ਦੇਖੋ ਵੀ ਕਿਵੇਂ ਦੀ ਲੱਗੀ ਸਫਾਈ,
ਆ ਪੰਜਾਬ ਦਾ ਲੋਗੋ ਦੱਸਿਓ ਬਾਬਿਓ ਕਿਵੇਂ ਲੱਗਿਆ ਜੀ?
ਗ੍ਰਾਈਂਡਰ ਨਾਲ ਹੀ ਕੱਢਿਆ ਜੀ। ਆਹ ਦੇਖ ਲਓ, ਦੇਖੋ ਸਫਾਈ ਕਿਵੇਂ ਲੱਗੀ।
ਗ੍ਰਾਈਂਡਰ ਨਾਲ ਹੀ ਕੱਢਤਾ ਆਪ ਹੀ ਘਰੇ। ਉਹ ਬੈਟਮੈਨ ਬੈਟਮੈਨ ਵੀ ਦਿਖਾ ਤੂੰ।
ਬੈਟਮੈਨ ਕਿੱਥੇ ਪਿਆ?
ਆ ਦੇ ਪਏ ਆ ਦੋ ਬੈ
ਆ ਵੀ ਗ੍ਰਾਈਂਡਰ ਨਾਲ ਹੀ ਸਫਾਈ ਦਿੱਤੀ ਹੈ, ਦੇਖੋ ਕਿਵੇਂ ਲੱਗੀ।
ਕਿਉਂ, ਓਕੇ ਰਿਪੋਰਟ, ਇੱਕ ਨੰਬਰ ਆ ਕੰਮ। ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਬਸ ਲਾਈਏ ਲੈਦਰ ਲੂਦਰ ਫਿਰ ਬਾਬਿਓ।
ਹੈਲੋ, ਹਾਂ ਰਮਨ, ਮੈਂ ਬਾਹਰ ਆ,
ਲੋਗੋ ਬਣਾ ਦੇ ਬਾਈ, ਲਾਤੀ ਲੈਦਰ ਲੂਦਰ ਇਹਨਾਂ ਤੇ। ਉਹ ਪੰਜਾਬ ਤੇ ਇੱਕ ਰਹਿ ਗਿਆ, ਦੂਜੀ ਤੇ ਲਾ ਕੇ ਵੀ ਦਿਖਾਉਣੇ ਆ ਤੁਹਾਨੂੰ ਬਾਈ, ਤੇ ਨਿਉਨ ਲਾਉਣੇ ਇਹਨਾਂ ਤੇ ਜੀ ਬਾਬਿਓ।
ਬੰਟੀ ਕੇ ਘਰੇ ਆ।
ਲਾਤੀਆਂ ਲਾਈਟਾਂ ਲੂਟਾਂ, ਕਰਤਾ ਕੰਮ ਓਕੇ। ਲੈਦਰ ਲੂਦਰ ਵੀ ਲਾਤਾ। ਪੰਜਾਬ ਤੇ ਲੈਦਰ ਰਹਿੰਦਾ ਹਜੇ, ਨਿਉਨ ਲਾਈਟ ਲਾਉਣੀ, ਉਹ ਲਾ ਕੇ ਦਿਖਾਉਣੇ ਆ ਫਿਰ ਤੁਹਾਨੂੰ।